ਮਾਨਯੋਗ ਡੀਜੀਪੀ ਸਾਹਿਬ ਪੰਜਾਬ ਵੱਲੋਂ ਮਾੜੇ ਅਨਸਰਾਂ ਖਿਲਾਫ ਚਲਾਈ ਮੁਹਿੰਮ ਤੇ ਸ੍ਰੀ ਅਜੇ ਗਾਂਧੀ ਜੀ, ਐਸਐਸਪੀ ਸਾਹਿਬ ਮੋਗਾ ਵੱਲੋਂ ਡਾਇਰੈਕਸ਼ਨ ਤੇ ਜਿਹੜਾ ਅਸੀਂ ਸੋਸ਼ਲ ਮੀਡੀਆ ਤੇ ਅ, ਕੋਈ ਫੇਸਬੁੱਕ ਤੇ ਜਾਂ ਇੰਸਟਾਗ੍ਰਾਮ ਤੇ ਕੋਈ ਵੈਪਨ ਨੂੰ ਅ, ਜਿਹੜਾ ਗਨ ਕਲਚਰ ਨੂੰ ਪ੍ਰਮੋਟ ਕਰਦਾ ਹੈ, ਉਹਦੇ ਖਿਲਾਫ ਜਿਹੜੇ ਅਸੀਂ ਦੋ ਐਫ ਆਈ ਆਰਾਂ ਦਰਜ ਕੀਤੀਆਂ ਨੇ। ਜਿਹੜਾ ਇੱਕ ਅਸੀਂ ਅ, ਜਿੱਤਵਾਲ ਕੀਤੀ ਹੈ ਇੱਕ ਸੌ ਪੰਜਾਹ ਬਟਾ ਪੱਚੀ, ਇਹਦੇ ਵਿੱਚ ਜਿਹੜਾ ਪ੍ਰਿਤਪਾਲ ਸਿੰਘ ਪੁੱਤਰ ਬਲਵਿੰਦਰ ਸਿੰਘ ਅ, ਵਾਸੀ ਚੂੜ ਚੱਕ, ਇਹਦੇ ਖਿਲਾਫ ਪਰਚਾ ਦਰਜ ਕੀਤਾ। ਇਹਨੂੰ ਅਸੀਂ ਜਿਹੜਾ ਤੇਈ ਬਾਰਾਂ ਪੱਚੀ ਨੂੰ ਗ੍ਰਿਫਤਾਰ ਕਰ ਲਿਆ ਸੀ। ਤੇ ਦੂਸਰਾ ਹੈਗਾ ਆਪਣੇ ਨਿਹਾਲ ਸਿੰਘ ਵਾਲਾ ਦੋ ਸੌ ਇਕੱਤੀ ਬਟਾ ਪੱਚੀ ਮੁਕੱਦਮਾ, ਇਹਦੇ 'ਚ ਅਸੀਂ ਸਤਵੰਤ ਸਿੰਘ ਉਰਫ ਗਿੱਲ ਮਾਣੂਕੇ ਪੁੱਤਰ ਰੂਪ ਸਿੰਘ ਵਾਸੀ ਮਾਣੂਕੇ, ਜਿਹੜਾ ਇਹਦੇ ਖਿਲਾਫ ਵੀ ਜਿਹੜਾ ਅਸੀਂ ਪਰਚਾ ਦਰਜ ਕੀਤਾ ਹੈ। ਜਿਹੜਾ ਇਹ ਆਪਣੇ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਜਿਹੜਾ ਆਪਣੀਆਂ ਵੀਡੀਓ ਤੇ ਤਸਵੀਰਾਂ ਜਿਹੜੀਆਂ ਵੈਪਨ ਦੇ ਨਾਲ ਅਪਲੋਡ ਕਰਦੇ ਸੀ, ਜਿਹੜਾ ਅਸੀਂ ਜਿਹੜਾ ਇਹਦੇ 'ਚ ਜਿਹੜਾ ਪ੍ਰਿਤਪਾਲ ਹੈ ਜਿੱਤਵਾਲ ਦਾ ਚੂੜ ਚੱਕ ਦਾ, ਜਿਹੜਾ ਇਹ ਇਹ ਅਸੀਂ ਗ੍ਰਿਫਤਾਰ ਕਰ ਲਿਆ ਤੇ ਇਹਦਾ ਅੱਜ ਅਸੀਂ ਅ, ਮਾਨਯੋਗ ਅਦਾਲਤ ਤੋਂ ਪੁਲਿਸ ਰਿਮਾਂਡ ਲੈ ਕੇ ਇਹਦੀ ਵੀ ਪੁੱਛਗਿੱਛ ਕਰਾਂਗੇ। ਤੇ ਦੂਸਰਾ ਜਿਹੜਾ ਸਤਵੰਤ ਸਿੰਘ ਆ, ਉਹ ਹਲੇ ਗ੍ਰਿਫਤਾਰ ਨਹੀਂ ਹੋਇਆ। ਇਹਨੂੰ ਵੀ ਅਸੀਂ ਜਿਹੜੀਆਂ ਟੀਮਾਂ ਬਣਾ ਕੇ ਅ, ਗ੍ਰਿਫਤਾਰੀ ਇਹਦੀ ਬਾਕੀ ਹੈ, ਇਹਨੂੰ ਵੀ ਅਸੀਂ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਾਂਗੇ। ਮਾਨਯੋਗ ਡੀਜੀਪੀ ਸਾਹਿਬ ਪੰਜਾਬ ਵੱਲੋਂ ਮਾੜੇ ਅਨਸਰਾਂ ਖਿਲਾਫ ਚਲਾਈ ਮੁਹਿੰਮ ਤੇ ਸ੍ਰੀ ਅਜੇ ਗਾਂਧੀ ਜੀ, ਐਸਐਸਪੀ ਸਾਹਿਬ ਮੋਗਾ ਵੱਲੋਂ ਡਾਇਰੈਕਸ਼ਨ ਤੇ ਜਿਹੜਾ ਅਸੀਂ ਸੋਸ਼ਲ ਮੀਡੀਆ ਤੇ ਅ, ਕੋਈ ਫੇਸਬੁੱਕ ਤੇ ਜਾਂ ਇੰਸਟਾਗ੍ਰਾਮ ਤੇ ਕੋਈ ਵੈਪਨ ਨੂੰ ਅ, ਜਿਹੜਾ ਗਨ ਕਲਚਰ ਨੂੰ ਪ੍ਰਮੋਟ ਕਰਦਾ ਹੈ, ਉਹਦੇ ਖਿਲਾਫ ਜਿਹੜੇ ਅਸੀਂ ਦੋ ਐਫ ਆਈ ਆਰਾਂ ਦਰਜ ਕੀਤੀਆਂ ਨੇ। ਜਿਹੜਾ ਇੱਕ ਅਸੀਂ ਅ, ਜਿੱਤਵਾਲ ਕੀਤੀ ਹੈ ਇੱਕ ਸੌ ਪੰਜਾਹ ਬਟਾ ਪੱਚੀ, ਇਹਦੇ ਵਿੱਚ ਜਿਹੜਾ ਪ੍ਰਿਤਪਾਲ ਸਿੰਘ ਪੁੱਤਰ ਬਲਵਿੰਦਰ ਸਿੰਘ ਅ, ਵਾਸੀ ਚੂੜ ਚੱਕ, ਇਹਦੇ ਖਿਲਾਫ ਪਰਚਾ ਦਰਜ ਕੀਤਾ। ਇਹਨੂੰ ਅਸੀਂ ਜਿਹੜਾ ਤੇਈ ਬਾਰਾਂ ਪੱਚੀ ਨੂੰ ਗ੍ਰਿਫਤਾਰ ਕਰ ਲਿਆ ਸੀ। ਤੇ ਦੂਸਰਾ ਹੈਗਾ ਆਪਣੇ ਨਿਹਾਲ ਸਿੰਘ ਵਾਲਾ ਦੋ ਸੌ ਇਕੱਤੀ ਬਟਾ ਪੱਚੀ ਮੁਕੱਦਮਾ, ਇਹਦੇ 'ਚ ਅਸੀਂ ਸਤਵੰਤ ਸਿੰਘ ਉਰਫ ਗਿੱਲ ਮਾਣੂਕੇ ਪੁੱਤਰ ਰੂਪ ਸਿੰਘ ਵਾਸੀ ਮਾਣੂਕੇ, ਜਿਹੜਾ ਇਹਦੇ ਖਿਲਾਫ ਵੀ ਜਿਹੜਾ ਅਸੀਂ ਪਰਚਾ ਦਰਜ ਕੀਤਾ ਹੈ। ਜਿਹੜਾ ਇਹ ਆਪਣੇ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਜਿਹੜਾ ਆਪਣੀਆਂ ਵੀਡੀਓ ਤੇ ਤਸਵੀਰਾਂ ਜਿਹੜੀਆਂ ਵੈਪਨ ਦੇ ਨਾਲ ਅਪਲੋਡ ਕਰਦੇ ਸੀ, ਜਿਹੜਾ ਅਸੀਂ ਜਿਹੜਾ ਇਹਦੇ 'ਚ ਜਿਹੜਾ ਪ੍ਰਿਤਪਾਲ ਹੈ ਜਿੱਤਵਾਲ ਦਾ ਚੂੜ ਚੱਕ ਦਾ, ਜਿਹੜਾ ਇਹ ਇਹ ਅਸੀਂ ਗ੍ਰਿਫਤਾਰ ਕਰ ਲਿਆ ਤੇ ਇਹਦਾ ਅੱਜ ਅਸੀਂ ਅ, ਮਾਨਯੋਗ ਅਦਾਲਤ ਤੋਂ ਪੁਲਿਸ ਰਿਮਾਂਡ ਲੈ ਕੇ ਇਹਦੀ ਵੀ ਪੁੱਛਗਿੱਛ ਕਰਾਂਗੇ। ਤੇ ਦੂਸਰਾ ਜਿਹੜਾ ਸਤਵੰਤ ਸਿੰਘ ਆ, ਉਹ ਹਲੇ ਗ੍ਰਿਫਤਾਰ ਨਹੀਂ ਹੋਇਆ। ਇਹਨੂੰ ਵੀ ਅਸੀਂ ਜਿਹੜੀਆਂ ਟੀਮਾਂ ਬਣਾ ਕੇ ਅ, ਗ੍ਰਿਫਤਾਰੀ ਇਹਦੀ ਬਾਕੀ ਹੈ, ਇਹਨੂੰ ਵੀ ਅਸੀਂ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਾਂਗੇ। ਮਾਨਯੋਗ ਡੀਜੀਪੀ ਸਾਹਿਬ ਪੰਜਾਬ ਵੱਲੋਂ ਮਾੜੇ ਅਨਸਰਾਂ ਖਿਲਾਫ ਚਲਾਈ ਮੁਹਿੰਮ ਤੇ ਸ੍ਰੀ ਅਜੇ ਗਾਂਧੀ ਜੀ, ਐਸਐਸਪੀ ਸਾਹਿਬ ਮੋਗਾ ਵੱਲੋਂ ਡਾਇਰੈਕਸ਼ਨ ਤੇ ਜਿਹੜਾ ਅਸੀਂ ਸੋਸ਼ਲ ਮੀਡੀਆ ਤੇ ਅ, ਕੋਈ ਫੇਸਬੁੱਕ ਤੇ ਜਾਂ ਇੰਸਟਾਗ੍ਰਾਮ ਤੇ ਕੋਈ ਵੈਪਨ ਨੂੰ ਅ, ਜਿਹੜਾ ਗਨ ਕਲਚਰ ਨੂੰ ਪ੍ਰਮੋਟ ਕਰਦਾ ਹੈ, ਉਹਦੇ ਖਿਲਾਫ ਜਿਹੜੇ ਅਸੀਂ ਦੋ ਐਫ ਆਈ ਆਰਾਂ ਦਰਜ ਕੀਤੀਆਂ ਨੇ। ਜਿਹੜਾ ਇੱਕ ਅਸੀਂ ਅ, ਜਿੱਤਵਾਲ ਕੀਤੀ ਹੈ ਇੱਕ ਸੌ ਪੰਜਾਹ ਬਟਾ ਪੱਚੀ, ਇਹਦੇ ਵਿੱਚ ਜਿਹੜਾ ਪ੍ਰਿਤਪਾਲ ਸਿੰਘ ਪੁੱਤਰ ਬਲਵਿੰਦਰ ਸਿੰਘ ਅ, ਵਾਸੀ ਚੂੜ ਚੱਕ, ਇਹਦੇ ਖਿਲਾਫ ਪਰਚਾ ਦਰਜ ਕੀਤਾ। ਇਹਨੂੰ ਅਸੀਂ ਜਿਹੜਾ ਤੇਈ ਬਾਰਾਂ ਪੱਚੀ ਨੂੰ ਗ੍ਰਿਫਤਾਰ ਕਰ ਲਿਆ ਸੀ। ਤੇ ਦੂਸਰਾ ਹੈਗਾ ਆਪਣੇ ਨਿਹਾਲ ਸਿੰਘ ਵਾਲਾ ਦੋ ਸੌ ਇਕੱਤੀ ਬਟਾ ਪੱਚੀ ਮੁਕੱਦਮਾ, ਇਹਦੇ 'ਚ ਅਸੀਂ ਸਤਵੰਤ ਸਿੰਘ ਉਰਫ ਗਿੱਲ ਮਾਣੂਕੇ ਪੁੱਤਰ ਰੂਪ ਸਿੰਘ ਵਾਸੀ ਮਾਣੂਕੇ, ਜਿਹੜਾ ਇਹਦੇ ਖਿਲਾਫ ਵੀ ਜਿਹੜਾ ਅਸੀਂ ਪਰਚਾ ਦਰਜ ਕੀਤਾ ਹੈ। ਜਿਹੜਾ ਇਹ ਆਪਣੇ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਜਿਹੜਾ ਆਪਣੀਆਂ ਵੀਡੀਓ ਤੇ ਤਸਵੀਰਾਂ ਜਿਹੜੀਆਂ ਵੈਪਨ ਦੇ ਨਾਲ ਅਪਲੋਡ ਕਰਦੇ ਸੀ। ਜਿਹੜਾ ਅਸੀਂ ਜਿਹੜਾ ਇਹਦੇ 'ਚ ਜਿਹੜਾ ਪ੍ਰਿਤਪਾਲ ਹੈ ਜਿੱਤਵਾਲ ਦਾ ਚੂੜ ਚੱਕ ਦਾ, ਜਿਹੜਾ ਇਹ ਇਹ ਅਸੀਂ ਗ੍ਰਿਫਤਾਰ ਕਰ ਲਿਆ ਤੇ ਇਹਦਾ ਅੱਜ ਅਸੀਂ ਅ, ਮਾਨਯੋਗ ਅਦਾਲਤ ਤੋਂ ਪੁਲਿਸ ਰਿਮਾਂਡ ਲੈ ਕੇ ਇਹਦੀ ਵੀ ਪੁੱਛਗਿੱਛ ਕਰਾਂਗੇ। ਤੇ ਦੂਸਰਾ ਜਿਹੜਾ ਸਤਵੰਤ ਸਿੰਘ ਆ, ਉਹ ਹਲੇ ਗ੍ਰਿਫਤਾਰ ਨਹੀਂ ਹੋਇਆ। ਇਹਨੂੰ ਵੀ ਅਸੀਂ ਜਿਹੜੀਆਂ ਟੀਮਾਂ ਬਣਾ ਕੇ ਅ, ਗ੍ਰਿਫਤਾਰੀ ਇਹਦੀ ਬਾਕੀ ਹੈ, ਇਹਨੂੰ ਵੀ ਅਸੀਂ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਾਂਗੇ।